ਸਤਿ ਸ਼੍ਰੀ ਅਕਾਲ, D5 channel Punjabi ਦੇਖ ਰਹੇ ਸਾਰੇ ਦਰਸ਼ਕਾਂ ਦਾ ਮੈਂ ਧਰਮਿੰਦਰ ਸੰਧੂ ਸਵਾਗਤ ਕਰਦਾ ਹਾਂ। ਇਜ਼ਰਾਈਲ ਅਤੇ iran ਦੇ ਦਰਮਿਆਨ ਜੰਗ ਚੱਲ ਰਹੀ ਹੈ। ਇਸ ਜੰਗ ਦੇ ਵਿੱਚ ਅਮਰੀਕਾ ਦੀ ਐਂਟਰੀ ਵੀ ਹੋਈ ਹੈ। ਅਮਰੀਕਾ ਨੇ iran ਦੇ 3 ਪਰਮਾਣੂ ਟਿਕਾਣਿਆਂ ਦੇ ਉੱਤੇ ਹਮਲੇ ਕੀਤੇ ਨੇ, ਜਿਸ ਤੋਂ ਬਾਅਦ ਦੇ ਵਿੱਚ ਤਣਾਅ ਹੋਰ ਵੀ ਵਧਦਾ ਹੋਇਆ ਨਜ਼ਰ ਆ ਰਿਹਾ ਹੈ ਤੇ ਦੂਜੇ ਦੇਸ਼ਾਂ ਦੇ ਉੱਤੇ ਵੀ ਇਹਦਾ ਅਸਰ ਪੈਣਾ ਸੁਭਾਵਿਕ ਹੈ, ਕਿਉਂਕਿ ਸਾਰੇ ਦੇਸ਼ ਵਪਾਰਕ ਪੱਧਰ ਦੇ ਉੱਤੇ ਇੱਕ ਦੂਜੇ ਦੇ ਨਾਲ ਜੁੜੇ ਹੋਏ ਨੇ। ਜੇਕਰ ਭਾਰਤ ਦੀ ਗੱਲ ਕਰੀਏ ਤਾਂ ਭਾਰਤ ਇਹਨਾਂ ਮੁਲਕਾਂ ਤੋਂ ਕਈ ਚੀਜ਼ਾਂ ਮੰਗਵਾਉਂਦਾ ਹੈ, ਖਾਸ ਕਰ ਤੇਲ ਮੰਗਵਾਉਂਦਾ ਹੈ ਤੇ ਹੁਣ ਭਾਰਤ ਨੇ ਤੇਲ ਦੀ ਜਿਹੜੀ ਦਰਾਮਦ ਹੈ ਉਹ ਵਧਾ ਦਿੱਤੀ ਹੈ, ਖਾਸ ਕਰ ਰੂਸ ਤੇ ਅਮਰੀਕਾ ਤੋਂ। ਵੱਡੀ ਗਿਣਤੀ ਦੇ ਵਿੱਚ ਜਿਹੜੇ ਦੇਸ਼ ਨੇ ਉਹ ਤੇਲ ਦੇ ਉਤਪਾਦਕ ਨੇ ਤੇ ਭਾਰਤ ਉਹਨਾਂ ਦੇ ਉੱਤੇ ਨਿਰਭਰ ਕਰਦਾ ਹੈ, ਕੱਚਾ ਤੇਲ ਉਧਰਲੇ ਪਾਸਿਓਂ ਆਉਂਦਾ ਹੈ। ਤੇ ਹੁਣ ਜਿੱਥੇ ਇੱਕ ਪਾਸੇ ਜੰਗ ਦਾ ਮਾਹੌਲ ਬਣਿਆ ਹੋਇਆ, ਜੰਗ ਚੱਲ ਵੀ ਰਹੀ ਹੈ, ਤਾਂ ਦੂਜੇ ਪਾਸੇ ਭਾਰਤ ਨੇ ਵੀ ਆਪਣੇ ਪੱਧਰ ਦੇ ਉੱਤੇ ਹੋਰਨਾਂ ਮੁਲਕਾਂ ਦੇ ਨਾਲ ਸਬੰਧ ਹੋਰ ਸੁਧਾਰਨੇ ਸ਼ੁਰੂ ਕਰ ਦਿੱਤੇ ਨੇ ਤੇ ਜਿਹੜਾ ਤੇਲ ਹੈ ਉਹ ਅਮਰੀਕਾ ਤੇ ਰੂਸ ਤੋਂ ਵੱਧ ਮੰਗਵਾਉਣਾ ਸ਼ੁਰੂ ਕਰ ਦਿੱਤਾ ਹੈ। ਜਿਹੜੀਆਂ ਤੇਲ ਕੰਪਨੀਆਂ ਨੇ ਉਹ ਕੱਚਾ ਤੇਲ ਉਧਰੋਂ ਮੰਗਵਾ ਰਹੀਆਂ ਨੇ। ਜੋ ਰੋਜ਼ਾਨਾ ਤੇਲ ਮੰਗਾਇਆ ਜਾਂਦਾ ਸੀਗਾ, ਖਾਸ ਕਰ ਆਪਾਂ ਰੂਸ ਦੀ ਗੱਲ ਕਰੀਏ ਤਾਂ ਰੂਸ ਤੋਂ ਕੱਚਾ ਤੇਲ 19.6 ਲੱਖ ਬੈਰਲ ਸੀਗਾ ਜਿਹੜਾ ਪ੍ਰਤੀ ਦਿਨ ਦੇ ਹਿਸਾਬ ਨਾਲ ਮੰਗਵਾਉਂਦਾ ਸੀਗਾ ਭਾਰਤ, ਤੇ ਹੁਣ ਉਹਦੀ ਜਿਹੜੀ ਵਧਾ ਕੇ ਸੀਮਾ ਹੈ ਉਹ 20 ਤੋਂ ਲੈ ਕੇ 22 ਲੱਖ ਬੈਰਲ ਦੇ ਹਿਸਾਬ ਦੇ ਨਾਲ ਰੋਜ਼ਾਨਾ ਰੂਸ ਤੋਂ ਮੰਗਵਾਉਣੀ ਸ਼ੁਰੂ ਕਰ ਦਿੱਤੀ ਹੈ। ਤੁਹਾਨੂੰ ਦੱਸ ਦਈਏ ਕਿ ਪਹਿਲਾਂ ਵੀ ਇਹ ਕਿਆਸਰਾਈਆਂ ਲਾਈਆਂ ਜਾ ਰਹੀਆਂ ਸੀ ਕਿ ਭਾਰਤ ਦੇ ਵਿੱਚ ਤੇਲ ਮਹਿੰਗਾ ਹੋ ਸਕਦਾ ਹੈ ਤੇ ਪਿੱਛੇ ਜਿਹੇ ਕੁਝ ਕੁ ਪੈਸਿਆਂ ਤੱਕ ਤੇਲ ਵਧਾ ਵੀ ਦਿੱਤਾ ਗਿਆ ਸੀ, ਕਿਉਂਕਿ Iran Israel ਦੀ ਜੰਗ ਚੱਲ ਰਹੀ ਹੈ ਤਾਂ ਉਹਦਾ ਸਿੱਧਾ ਅਸਰ ਪੈ ਰਿਹਾ ਹੈ, ਕਿਉਂਕਿ ਇਹ ਤੇਲ ਉਤਪਾਦਕ ਨੇ ਤਾਂ ਇਹਨਾਂ ਤੋਂ ਹੀ ਜਿਹੜਾ ਹੈ ਕੱਚਾ ਤੇਲ ਵਗੈਰਾ ਆਉਂਦਾ ਹੈ। ਪਰ ਹੁਣ ਰੂਸ ਅਤੇ ਅਮਰੀਕਾ ਤੋਂ ਵੀ ਤੇਲ ਮੰਗਾਉਣਾ ਸ਼ੁਰੂ ਕਰ ਦਿੱਤਾ ਹੈ ਜ਼ਿਆਦਾ ਮਾਤਰਾ ਦੇ ਵਿੱਚ ਭਾਰਤ ਨੇ। ਤਾਂ ਦੱਸ ਦਈਏ ਕਿ ਇਜ਼ਰਾਈਲ ਤੇ iran ਆਹਮੋ ਸਾਹਮਣੇ ਹੋਏ ਨੇ, ਦੋਵੇਂ ਮੁਲਕ ਇੱਕ ਦੂਜੇ ਦੇ ਉੱਤੇ ਲਗਾਤਾਰ ਹਮਲੇ ਕਰ ਰਹੇ ਨੇ। ਉੱਥੋਂ ਦੀ ਜਿਹੜੀ ਆਰਥਿਕਤਾ ਉਹ ਵੀ ਤਬਾਹ ਹੋ ਰਹੀ ਹੈ, ਬਿਲਡਿੰਗਸ ਦਾ ਨੁਕਸਾਨ ਹੋ ਰਿਹਾ ਹੈ, ਸੰਪਤੀ ਦਾ ਨੁਕਸਾਨ ਹੋ ਰਿਹਾ ਹੈ, ਜਾਨੀ ਨੁਕਸਾਨ ਹੋ ਰਿਹਾ ਹੈ। ਤੇ ਇਸੇ ਦੇ ਚੱਲਦਿਆਂ ਅਮਰੀਕਾ ਨੇ ਵੀ iran ਦੇ ਉੱਤੇ ਹਮਲੇ ਕੀਤੇ ਨੇ, ਉਹਨੇ ਵੀ ਕਈ ਤਰ੍ਹਾਂ ਦੇ ਸਵਾਲ ਖੜੇ ਕਰ ਦਿੱਤੇ ਨੇ ਤੇ ਇੱਕ ਜਿਹੜੀ ਚੇਤਾਵਨੀ ਹੁੰਦੀ ਹੈ ਉਹ ਵੀ ਅਮਰੀਕਾ ਵੱਲੋਂ ਦਿੱਤੀ ਗਈ ਹੈ ਕਿ ਜੇਕਰ iran ਨਾ ਹਟਿਆ ਤਾਂ ਫਿਰ ਅਸੀਂ ਹੋਰ ਵੀ ਹਮਲੇ ਕਰਾਂਗੇ। ਤੇ ਦੂਜੇ ਪਾਸੇ iran ਨੇ ਵੀ ਕਹਿ ਦਿੱਤਾ ਹੈ ਕਿ ਅਮਰੀਕਾ ਵੀ ਹੁਣ ਤਬਾਹੀ ਵਾਸਤੇ ਤਿਆਰ ਰਹੇ, ਜਦ ਕਿ ਉਧਰੋਂ ਇਜ਼ਰਾਈਲ ਵੱਲੋਂ ਧੰਨਵਾਦ ਕੀਤਾ ਗਿਆ ਅਮਰੀਕਾ ਦਾ ਇਸ ਕਾਰਵਾਈ ਵਾਸਤੇ। ਤਾਂ ਕੁੱਲ ਮਿਲਾ ਕੇ ਸਾਰੇ ਦੇਸ਼ ਵੱਖੋ ਵੱਖਰੇ ਜਿਹੜੇ ਧੜੇ ਨੇ ਜਾਂ ਕਹਿੰਦੇ ਕਿ ਧਿਰਾਂ ਦੇ ਰੂਪ ਦੇ ਵਿੱਚ ਬਦਲਦੇ ਹੋਏ ਨਜ਼ਰ ਆ ਰਹੇ ਨੇ, ਕਿਉਂਕਿ ਇੱਕ ਦੂਜੇ ਦੇ ਨਾਲ ਸਬੰਧ ਨੇ ਜਿਹੜੇ ਉਹ ਸਾਰਿਆਂ ਦੇ ਵੱਖੋ ਵੱਖਰੇ ਤਰੀਕੇ ਦੇ ਨਾਲ ਚੱਲਦੇ ਨੇ। ਤੇ ਹੁਣ ਜੇਕਰ ਤੇਲ ਦੀਆਂ ਕੀਮਤਾਂ ਸਥਿਰ ਨਹੀਂ ਰਹਿੰਦੀਆਂ, ਮਹਿੰਗੇ ਭਾਅ ਦਾ ਤੇਲ ਮੰਗਾਉਣਾ ਪੈਂਦਾ ਹੈ, ਤੇਲ ਦੀ ਜਿਹੜੀ ਕੰਜ਼ੰਪਸ਼ਨ ਆ ਉਹ ਵੱਧਦੀ ਹੈ, ਤਾਂ ਭਾਰਤ ਦੇ ਲੋਕਾਂ ਦੀ ਜੇਬ ਦੇ ਉੱਤੇ ਵੀ ਸਿੱਧਾ ਅਸਰ ਇਹਦਾ ਪਵੇਗਾ। ਤੇ ਇਹਦੇ ਨਾਲ ਇਹ ਹੁੰਦਾ ਹੈ ਕਿ ਜਦੋਂ ਪੈਟਰੋਲ ਡੀਜ਼ਲ ਦੀਆਂ ਕੀਮਤਾਂ ਵੱਧਦੀਆਂ ਨੇ ਤਾਂ ਢੋਆ ਢੁਆਈ ਦੇ ਜਿਹੜੇ ਰੇਟ ਨੇ ਉਹ ਵੀ ਵੱਧ ਜਾਂਦੇ ਨੇ ਤੇ ਉਸ ਤੋਂ ਬਾਅਦ ਦੇ ਵਿੱਚ ਜਿਹੜੀਆਂ ਆਮ ਵਸਤੂਆਂ ਹੁੰਦੀਆਂ ਨੇ, ਆਮ ਵਰਤੋਂ ਦੀਆਂ ਚੀਜ਼ਾਂ ਹੁੰਦੀਆਂ ਨੇ, ਉਹਨਾਂ ਦੇ ਰੇਟਾਂ ਦੇ ਵਿੱਚ ਵੀ ਇਜ਼ਾਫਾ ਹੋ ਜਾਂਦਾ ਹੈ। ਤੇ ਇਹ ਵੀ ਹੁੰਦਾ ਹੈ ਕਿ ਜਿਹੜੇ ਰੇਟ ਇੱਕ ਵਾਰ ਵੱਧ ਜਾਂਦਾ, ਉਹ ਕਦੇ ਘਟਦਾ ਨਹੀਂ ਦੇਖਿਆ। ਹਾਲਾਂਕਿ ਪੈਟਰੋਲ ਡੀਜ਼ਲ ਦੇ ਰੇਟ ਨੇ ਉਹ ਘਟ ਜਾਣਗੇ, ਪਰ ਜਿਹੜੀਆਂ ਚੀਜ਼ਾਂ ਦੇ ਰੇਟ ਵੱਧ ਚੁੱਕੇ ਹੁੰਦੇ ਨੇ ਉਹ ਕਦੇ ਵੀ ਵਾਪਸ ਹੁੰਦੇ ਨਜ਼ਰ ਨਹੀਂ ਆਉਂਦੇ। ਉਸੇ ਹਿਸਾਬ ਦੇ ਨਾਲ ਹੀ ਉਹ ਚੀਜ਼ਾਂ ਮਹਿੰਗੀਆਂ ਲੋਕਾਂ ਤੱਕ ਪਹੁੰਚਦੀਆਂ ਨੇ। ਸੋ ਮੁਲਕਾਂ ਦੀ ਜੰਗ ਹੁੰਦੀ ਹੈ, ਪਰ ਆਮ ਲੋਕਾਂ ਦੇ ਉੱਤੇ ਇਹਦਾ ਅਸਰ ਪੈਂਦਾ। ਜਿੱਥੇ ਜੰਗ ਦਾ ਮਾਹੌਲ ਹੈ ਉੱਥੋਂ ਦੇ ਲੋਕ ਤਾਂ ਦਹਿਸ਼ਤ ਦੇ ਵਿੱਚ ਹੁੰਦੇ ਨੇ, ਪਰ ਦੂਜੇ ਜਿਹੜੇ ਮੁਲਕ ਨੇ ਉਹਨਾਂ ਦੇ ਉੱਤੇ ਵੀ ਕੋਈ ਨਾ ਕੋਈ ਗਾਜ਼ ਜ਼ਰੂਰ ਡਿੱਗਦੀ ਹੈ, ਕਿਉਂਕਿ ਉਧਰੋਂ ਜਿਹੜੀਆਂ ਚੀਜ਼ਾਂ ਇੱਧਰ ਜਾਣੀਆਂ ਨੇ ਜਾਂ ਆਪਸ ਦੇ ਵਿੱਚ ਉਤਪਾਦਾਂ ਦਾ ਤਬਾਦਲਾ ਹੁੰਦਾ ਹੈ ਤਾਂ ਉਹ ਵੀ ਫਿਰ ਮਹਿੰਗੇ ਭਾਅ ਦਾ ਹੋ ਜਾਂਦਾ। ਵੈਸੇ ਵੀ ਪਿੱਛੇ ਜੇ ਟਰੰਪ ਨੇ ਟੈਰਿਫ ਲਾ ਕੇ ਸਾਰੇ ਵਰਲਡ ਨੂੰ ਚੌਂਕਾ ਦਿੱਤਾ ਸੀਗਾ ਕਿ ਟੈਰਿਫ ਇਸ ਤਰ੍ਹਾਂ ਵੀ ਲੱਗ ਸਕਦੇ ਨੇ, ਸੋ ਉਦੋਂ ਵੀ ਕਈ ਮੁਲਕ ਆਹਮੋ ਸਾਹਮਣੇ ਹੋ ਗਏ ਸੀ। ਤੇ ਹੁਣ ਜੰਗ ਵਰਗੇ ਹਾਲਾਤਾਂ ਦੇ ਵਿੱਚ ਤੇਲ ਦੀਆਂ ਕੀਮਤਾਂ ਵਧਣ ਦੇ ਅਸਾਰ ਬਣੇ ਹੋਏ ਨੇ। ਵੈਸੇ ਕੁੱਲ ਮਿਲਾ ਕੇ ਕੁਝ ਕੁ ਪੈਸੇ ਤੱਕ ਜਿਹੜੀਆਂ ਤੇਲ ਦੀਆਂ ਕੀਮਤਾਂ ਨੇ ਉਹ ਭਾਰਤ ਦੇ ਵਿੱਚ ਵੱਧ ਵੀ ਚੁੱਕੀਆਂ ਨੇ। ਤੇ ਹੁਣ ਭਾਰਤ ਵੱਲੋਂ ਜ਼ਿਆਦਾ ਨਿਰਭਰਤਾ ਹੈ ਜਿਹੜੀ ਉਹ ਰੂਸ ਅਤੇ ਅਮਰੀਕਾ ਦੇ ਉੱਤੇ ਬਣਾਈ ਗਈ ਹੈ। ਉਹਨਾਂ ਤੋਂ ਹੀ ਵੱਧ ਤੋਂ ਵੱਧ ਤੇਲ ਮੰਗਵਾਇਆ ਜਾ ਰਿਹਾ ਹੈ। ਜਿੰਨੀ ਕਪੈਸਿਟੀ ਦੇ ਵਿੱਚ ਕੱਚਾ ਤੇਲ ਆਉਂਦਾ ਸੀਗਾ ਤਾਂ ਉਹ ਕੱਚਾ ਤੇਲ ਉਧਰੋਂ ਆਉਣਾ ਜ਼ਿਆਦਾ ਸ਼ੁਰੂ ਹੋ ਗਿਆ ਤੇ ਕੱਚੇ ਤੇਲ ਦੀਆਂ ਕੀਮਤਾਂ ਦੇ ਵਿੱਚ ਵੀ ਆਉਣ ਵਾਲੇ ਸਮੇਂ ਦੇ ਵਿੱਚ ਵਾਧਾ ਦੇਖਣ ਨੂੰ ਮਿਲ ਸਕਦਾ ਹੈ। ਅਪਡੇਟਸ ਆਉਣਗੀਆਂ, ਲੈ ਕੇ ਹਾਜ਼ਰ ਹੋਵਾਂਗੇ। ਆਗਿਆ ਦਿਓ, ਧੰਨਵਾਦ। ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D5 channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D5 channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।